ਕਾਨੂੰਨੀ ਸਖ਼ਤੀ ਅਤੇ ਸਮਾਜਿਕ ਜਾਗਰੂਕਤਾ ਰਾਹੀਂ ਭਰੂਣ ਹੱਤਿਆ ਵਰਗੇ ਅਪਰਾਧ ਨੂੰ ਮੁਕਾਉਣ ਦੇ ਲੱਖਾਂ ਉਪਰਾਲਿਆਂ ਦਾ ਵੀ ਕੋਈ ਖਾਸ ਅਸਰ ਨਹੀਂ ਪੈ ਰਿਹਾ। ਫਿਰੋਜ਼ਪੁਰ ਦੇ ਪਿੰਡ ਬੁਲੰਦੀਵਾਲਾ ਵਿੱਚ ਭਰੂਣ ਹੱਤਿਆ ਦਾ ਮਾਮਲਾ ਸਾਹਮਣੇ ਆਇਆ ਹੈ। ਦੋ ਤਿੰਨ ਦਿਨਾਂ ਤੋਂ ਸੁੱਟੇ ਭਰੂਣ ਨੂੰ ਕਿਸੇ ਜਾਨਵਰ ਵੱਲੋਂ ਬੁਰੀ ਤਰ੍ਹਾਂ ਨੋਚਿਆ ਹੋਇਆ ਹੈ। ਕਿਸਾਨ ਹਰਭਜਨ ਸਿੰਘ ਦੇ ਖੇਤਾਂ ਨਜ਼ਦੀਕ ਮਿਲੇ ਇਸ ਭਰੂਣ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਉੱਤੇ ਪੁੱਜ ਗਈ। ਫਿਰੋਜ਼ਪੁਰ ਸਦਰ ਥਾਣਾ ਮੁਖੀ ਗੁਰਵਿੰਦਰ ਸਿੰਘ ਮੁਤਾਬਿਕ ਭਰੂਣ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਨਾਲ ਹੀ ਉਹਨਾਂ ਕਿਹਾ ਕਿ ਇਸ ਬੇਰਹਿਮ ਕਤਲ ਦੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਪਿੰਡ ਬਲੰਦੇ ਵਾਲੇ ਦੇ ਸਰਪੰਚ ਸਾਹਿਬ ਸੁਖਵਿੰਦਰ ਸਿੰਘ ਹੋਣਾ ਜੀ ਦਾ ਫੋਨ ਆਇਆ ਸੀਗਾ ਵੀ ਪਿੰਡ ਬਲੰਦੇ ਵਾਲੀ ਦੀ ਜਿਹੜੀ ਆ ਲਿੰਕ ਰੋਡ ਆ, ਇਹਦੇ ਤੇ ਹਰਭਜਨ ਸਿੰਘ ਦਾ ਖੇਤ ਆ, ਉੱਥੇ ਪੱਠੇ ਬੀਜੇ ਹੋਏ ਆ। ਲਿੰਕ ਰੋਡ ਦੇ ਬਿਲਕੁਲ ਰੋਡ ਦੇ ਉੱਪਰ ਹੀ ਆ ਖੇਤ ਜਿਹੜਾ ਪੱਠਿਆਂ ਦਾ, ਉਹਦੇ ਵਿੱਚ ਇੱਕ ਕੋਈ ਭਰੂਣ ਪਿਆ ਹੈਗਾ। ਤੇ ਅਸੀਂ ਮੌਕੇ ਤੇ ਆ ਕੇ ਦੇਖਿਆ, ਉਹ ਤਕਰੀਬਨ ਦੋ ਤਿੰਨ ਦਿਨ ਦਾ ਲੱਗਦਾ ਹੈਗਾ ਭਰੂਣ ਉਹ ਬੱਚੇ ਦਾ। ਤੇ ਉਹ ਤਕਰੀਬਨ ਥੱਲਿਓਂ ਜਿਹੜਾ ਉਹਦਾ ਪੋਰਸ਼ਨ ਹੈਗਾ ਢਿੱਡ ਤੋਂ ਥੱਲੇ ਖਾਧਾ ਹੋਇਆ, ਜਿਵੇਂ ਕੁੱਤਿਆਂ ਵਗੈਰਾ ਨੇ ਖਾਧਾ ਹੋਇਆ। ਤੇ ਉਹਦੀ ਅਸੀਂ ਸਰਦਾਰ ਹਰਭਜਨ ਸਿੰਘ ਦਾ ਬਿਆਨ ਲਿਖ ਕੇ ਤੇ ਅੱਗੇ ਫਰਦਰ ਉਹਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।